ਦਾ ਗੁਰ ਪਰਸਾਦ ਨਾਨਕ ਮੱਤ ਪਾਈ ਗੁਰ ਪਰਸਾਦ ਨਾਨਕ ਮੱਤ ਪਾਈ ਹਰ ਜਸ ਗਾਇਓ ਸੰਤ ਜਨ ਮਿਲ ਹਰ ਜਸ ਗਾਇਓ ਸੰਤ ਜਨਾਂ ਸਤ ਗੁਰ ਪ੍ਰਸਾਦਿ ਸਲੋਕਮ ਦਇਆ ਕਰਨ ਦੁਖ ਹਰਨ ਉਚਰਣ ਅੰਗ ਨਾਮ ਕੀਰਤਨਹ ਦਿਆਲ ਪੁਰਖ ਭਗਵਾਨਹ ਨਾਨਕ ਲਿਪਤ ਨ ਮਾਇਆ ਦਇਆ ਕਰਨ ਦੁਖ ਹਰਨ ਉਚਰਨ ਨਾਮ ਕੀਰਤਨ ਹੈ ਦਿਆਲ ਪੁਰਖ ਭਗਵਾਨ ਹੈ ਨਾਨਕ ਲਿਪਤ ਨ ਮਾਇਆ ਪਾਏ ਬਲੰਗੜੀ ਬੋਜ ਗਈ ਰਖੰਦੜੋ ਪ੍ਰਭ ਆਪ ਜਨ ਉਪਾਈ ਮੇਦਣੀ ਨਾਨਕ ਸੋ ਪ੍ਰਭ ਜਾਪ ਪਾੜੀ ਜਾਂ ਪ੍ਰਭ ਭੈ ਦਿਆਲਾ ਆਪੈ ਮਾਇਆ ਕੋਟ ਅਗਾਗਨਾਸ ਹਰ ਇੱਕ ਧਿਆਆ ਨਿਰਮਲ ਪੈ ਸਰੀਰਾ ਜਨ ਧੂਰੀ ਨਾਇਆ ਮਨ ਤਨ ਪੈ ਸੰਤੋਖ ਪੂਰਨ ਪ੍ਰਭ ਪਾਇਆ ਤਰੈ ਕੁਟੰਬ ਸੰਗ ਲੋਗ ਗੁਲ ਸੁਭਾਇਆ ਮਨ ਤਨ ਪੈ ਸੰਤੋਖ ਪੂਰਨ ਪ੍ਰਭ ਪਾਇਆ ਸੰਗ ਲੋਗ ਕੁਲ ਸਭ ਆਇਆ